ਜੀ, ਮੈਨੂੰ ਮੇਰਾ ਬੇਟਾ ਮਿਲਿਆ, ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆ ਕੇ ਹੀ ਮਿਲਿਆ।
ਬੇਟਾ ਤੁਹਾਡਾ ਹੀ ਆ? ਅੱਛਾ, ਬੜਾ ਸੋਹਣਾ ਬੇਟਾ।
ਨਾਮ waheguru ਸਤਨਾਮ।
ਚਮਤਕਾਰ, ਡਿੱਗੀਆਂ ਢੱਠਿਆਂ ਨੂੰ ਖੜਾ ਕਰਨ ਵਾਲਾ dhan dhan baba deep singh ji, dhan dhan baba deep singh ji, dhan dhan baba deep singh. ਐਸੀ ਸੰਗਤ ਚਰਨ ਧੂੜ ਮਿਲਦੀ ਏ, ਦੁੱਖ ਕੱਟੇ ਜਾਂਦੇ ਪੁੱਤਰ।
ਸਤਨਾਮ waheguru.
ਦੁਨੀਆ ਪਰੇਸ਼ਾਨ ਹੁੰਦੀ, ਪੁੱਛਣ ਜਾਂਦੀ ਹੈ ਬਾਬਿਆਂ ਕੋਲ, ਉੱਥੇ ਜਾਣ ਨਾਲ ਤੇ ਇੱਥੇ ਵਧੀਆ। ਸਾਡੇ ਗੁਰੂ ਗ੍ਰੰਥ ਸਾਹਿਬ ਤੋਂ ਵੱਧ ਕੇ ਕੋਈ ਵੀ ਚੀਜ਼ ਨਹੀਂ ਹੈ।
waheguru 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 waheguru.
ਅਗਰ ਕਿਸੇ ਦੀ ਵੀ ਅਰਦਾਸ ਗਲਤੀ ਨਾਲ ਲਗਾ ਦਿੰਦੀ ਆ ਨਾ, ਉਹ ਵੀ ਪੂਰੀ ਹੋ ਜਾਂਦੀ ਹੈ। ਮੈਨੂੰ ਭਰੋਸਾ ਵੀ ਇੰਨਾ ਹੈ ਬਾਬਾ ਦੀਪ ਸਿੰਘ ਜੀ ਤੇ ਔਰ ਆਪਣੇ ਗੁਰੂ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ।
ਨਾਮ waheguru.
ਇਹ ਆਤਮਾ ਦੀ ਖੁਰਾਕ ਅਸੀਂ ਲੈਣ ਆਉਂਦੇ ਹਾਂ। ਉਹ ਜਿਹੜੇ ਦੁਨਿਆਵੀ ਕੰਮ ਨੇ ਉਹ ਵੀ ਜ਼ਰੂਰੀ ਨੇ, ਇਹ ਵੀ ਜ਼ਰੂਰੀ ਹੈ ਸਾਡੇ ਵਾਸਤੇ।
ਸਤਨਾਮ waheguru, ਸਤਨਾਮ waheguru.
ਕਹਿਣ ਦਾ ਮਤਲਬ ਮਨ ਦੇ ਵਿੱਚੋਂ ਮੰਗ ਰੱਖ ਕੇ ਆਂਦਾ ਵੀ ਮੈਨੂੰ ਆਹ ਮਿਲ ਜੇ, ਮੈਨੂੰ ਇਹ ਮਿਲ ਜੇ, ਉਹਦੀਆਂ ਮਨੋਕਾਮਨਾ ਵੈਸੇ ਹੀ ਪੂਰੀਆਂ ਹੋ ਜਾਂਦੀਆਂ। ਘਰੋਂ ਤੁਰਨ ਲੱਗੇ ਹੀ ਉਹਦੀਆਂ ਪੂਰੀਆਂ ਹੋ ਜਾਂਦੀਆਂ। ਇੱਥੇ ਆਉਂਦੇ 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 ਆਪੇ ਹੀ ਅਲੋਪ ਹੋ ਜਾਂਦੀਆਂ।
waheguru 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 waheguru.
ਆ ਕੇ ਕੋਈ ਵੀ ਕੁਝ ਮੰਗ ਕੇ ਤਾਂ ਦੇਖੇ, ਮੈਂ ਆਪਣੇ ਭਰੋਸੇ ਨਹੀਂ, ਆਪਣੇ ਗੁਰੂ ਸਾਹਿਬ ਦੇ ਭਰੋਸੇ ਕਹਿੰਦੀ ਹਾਂ, ਉਹ ਖਾਲੀ ਨਹੀਂ ਜਾਊਗਾ ਇੱਧਰੋਂ।
ਸਤਨਾਮ ਸਤਨਾਮ।
ਹਾਂਜੀ, ਬਾਬਾ ਦੀਪ ਸਿੰਘ ਦਾ 24 ਘੰਟੇ ਪਹਿਰਾ ਹੈਗਾ, 24 ਘੰਟੇ।
ਸਤਨਾਮ waheguru, ਸਤਨਾਮ waheguru.
ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਹਾਂ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਮੌਜੂਦ ਆ। ਕਿਹਾ ਜਾਂਦਾ ਹੈ ਇਸ ਸਥਾਨ ਤੇ ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ। ਗੱਲ ਹੈ ਵੈ ਅਰਦਾਸ ਦੇ ਵਿੱਚ ਇੰਨੀ ਤਾਕਤ ਹੁੰਦੀ ਆ, ਜਦੋਂ ਅਸੀਂ ਸੱਚੇ ਮਨ ਦੇ ਨਾਲ ਅਰਦਾਸ ਕਰਦੇ ਆ, ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਆ, ਤਾਂ ਉਹ ਇੱਕ ਨਾ ਇੱਕ ਦਿਨ ਪੂਰੀ ਹੋ ਜਾਂਦੀ ਆ। ਤੇ ਗੱਲ ਹੈ ਵੈ ਜਿੱਥੇ ਸੰਗਤ ਹੈ ਉੱਥੇ waheguru ਆਪ ਬਿਰਾਜਮਾਨ ਵੀ ਹੁੰਦੇ ਆ। ਅੱਜ ਚੁਪਹਿਰੇ ਦੀਆਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਉੱਥੇ ਹੀ ਅੱਜ ਗੱਲਬਾਤ ਕਰਾਂਗੇ, ਇੱਥੇ ਸੰਗਤ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਦੂਜੇ ਪਾਸੇ ਜੇ ਆਪਾਂ ਗੱਲਬਾਤ ਕਰਦੇ ਹਾਂ ਸੇਵਾਦਾਰਾਂ ਨਾਲ, ਕਿਉਂਕਿ ਸੇਵਾਦਾਰਾਂ ਦੀ ਅਤੇ ਭਗਤਾਂ ਦੀ ਅਵਸਥਾ ਸਾਡੇ ਪੰਥ 'ਚ ਸਭ ਤੋਂ ਉੱਚੀ ਆ। ਹੁਣ ਗੱਲਬਾਤ ਕਰਦੇ ਹਾਂ। ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਮਾਤਾ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮਾਤਾ ਜੀ, ਮਨ ਦੇ ਵਿੱਚ ਕੀ ਆਉਂਦਾ ਜਦੋਂ ਸੇਵਾ ਕਰਦੇ ਹੁੰਦੇ ਹੋ?
ਸਾਰੇ ਆਪਣੀ ਆਪਣੀ ਅਲੱਗ-ਅਲੱਗ ਸ਼ਰਧਾ ਲੈ ਕੇ ਆਉਂਦੇ ਨੇ। ਕੋਈ ਰੱਬ ਦਾ ਨਾਂ ਲੈਣ ਆਉਂਦਾ ਹੈ, ਨਾਮਦਾਨ ਲੈਣ ਆਉਂਦਾ ਹੈ, ਤੇ ਕੋਈ ਆਪਣੀ ਦੁਨਿਆਵੀ ਚੀਜ਼ਾਂ ਮੰਗਣ ਆਉਂਦਾ ਹੈ। ਸਭ ਦੀ ਅਲੱਗ-ਅਲੱਗ ਇੱਛਾ ਹੈ ਆਪਣੀ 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 ਆਪਣੀ।
ਗੱਲ ਇਹ ਵੀ ਹੈ ਨਾ, ਇਸ ਗੁਰਦੁਆਰੇ ਨਾਲ ਬੜੀਆਂ ਗੱਲਾਂ ਵੀ ਜੁੜੀਆਂ ਹੋਈਆਂ। ਅਰਦਾਸ ਦੀ ਤਾਕਤ ਤਾਂ ਹਰ ਪਾਸੇ ਆ। ਸੱਚੇ ਮਨ ਨਾਲ ਅਰਦਾਸ ਕਰੇ ਤਾਂ ਜ਼ਰੂਰ ਜਿਹੜੀਆਂ ਮਨੋਕਾਮਨਾ ਹੁੰਦੀਆਂ, ਜਿਹੜੀਆਂ ਮਨ ਦੀਆਂ ਇੱਛਾ ਹੁੰਦੀਆਂ, ਉਹ ਪੂਰੀਆਂ ਹੁੰਦੀਆਂ। ਪਰ ਇੱਥੇ ਕਿਹਾ ਜਾਂਦਾ ਵੀ ਜਿਹੜਾ ਆਂਦਾ ਸੱਚੇ ਮਨ ਦੇ ਨਾਲ ਅਰਦਾਸ ਕਰਦਾ, ਚੁਪਹਿਰਾ ਸਾਹਿਬ ਤੇ ਆਪਣੀ ਪੂਰੀ ਡਿਊਟੀ ਨਿਭਾਉਂਦਾ ਜਾਂ ਇੱਥੇ ਆ ਕੇ ਪਾਠ ਕੀਰਤਨ ਕਰਦਾ, ਤਾਂ ਉਹਦੇ ਨਾਲ ਬਹੁਤ ਕੁਝ ਗੁਰੂ ਸਾਹਿਬ ਜਿਹੜੀਆਂ ਝੋਲੀਆਂ ਭਰ ਦਿੰਦੇ ਆ।
ਵਾਈਬ੍ਰੇਸ਼ਨ ਹੁੰਦੀ ਹੈ ਦੇਖੋ ਜਗ੍ਹਾ ਦੀ। gurudwara ਮਾਡਲ ਟਾਊਨ ਵੀ ਸਾਹਮਣੇ ਹੈਗਾ, ਵਾਈਬ੍ਰੇਸ਼ਨ ਦੀ ਗੱਲ ਹੁੰਦੀ ਹੈ। ਕੋਈ ਮਤਲਬ ਇੱਥੇ ਵਾਈਬ੍ਰੇਸ਼ਨ ਹੈਗੀ ਹੈ, ਕਿਸੇ ਦੀ ਅਸੀਸ ਹੈਗੀ ਹੈ, ਜੋ ਸਾਰੀ ਦੁਨੀਆ ਇੱਥੇ ਆਉਂਦੀ ਹੈ, ਸਭ ਦੀ ਅਰਦਾਸਾਂ ਪੂਰੀਆਂ ਹੁੰਦੀਆਂ, ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਅਰਦਾਸਾਂ ਵੀ ਪੂਰੀਆਂ ਹੁੰਦੀਆਂ ਨੇ। ਲੋਕੀ ਚੁਪਹਿਰਾ ਕੱਟਦੇ ਨੇ, ਪਾਠ ਵੀ ਕਰਦੇ ਸੁਖਮਨੀ ਸਾਹਿਬ ਦੇ ਆ ਕੇ। ਕੋਈ ਸੰਗਤਾਂ ਸਵੇਰੇ ਆਉਂਦੀਆਂ ਨੇ, ਕੋਈ ਰਾਤੀ ਆਉਂਦੀਆਂ ਨੇ, ਸਭ ਦੇ ਅਲੱਗ ਅਲੱਗ ਵਾਰੀ, ਜਿਵੇਂ ਜਿਵੇਂ ਕਿਸੇ ਨੂੰ ਟਾਈਮ ਮਿਲਦਾ, ਹਰ ਕੋਈ ਆਪਣਾ ਇੱਥੇ ਟਾਈਮ ਦਿੰਦਾ।
ਮਾਤਾ ਜੀ, ਤੁਹਾਡੇ
ਦੁਨਿਆਵੀ ਕੰਮ ਦੇ ਨਾਲ ਨਾਲ ਰੱਬ ਦੇ ਵਾਸਤੇ ਵੀ ਟਾਈਮ ਕੱਢਣਾ ਚਾਹੀਦਾ। ਇਹ ਆਤਮਾ ਦੀ ਖੁਰਾਕ ਅਸੀਂ ਲੈਣ ਆਉਂਦੇ ਹਾਂ, ਜੋ ਰੱਬ ਦਾ ਨਾਂ ਲੈਂਦੇ ਹਾਂ, ਇਹ ਆਤਮਾ ਦੀ ਖੁਰਾਕ ਹੈ। ਉਹ ਜਿਹੜੇ ਦੁਨਿਆਵੀ ਕੰਮ ਨੇ ਉਹ ਵੀ ਜ਼ਰੂਰੀ ਨੇ, ਇਹ ਵੀ ਜ਼ਰੂਰੀ ਹੈ ਸਾਡੇ ਵਾਸਤੇ। ਹਾਂਜੀ,
ਆਤਮਾ ਦੀ ਖੁਰਾਕ ਮਿਲ ਜੇ ਤਾਂ ਸਭ ਕੁਝ ਮਿਲ ਜਾਂਦਾ।
ਹਾਂਜੀ, ਹੁਣ ਮਨ ਦੀ ਸ਼ਾਂਤੀ ਮਿਲਦੀ ਹੈ ਇੱਥੇ ਬਹੁਤ ਆ ਕੇ, ਮਨ ਨੂੰ ਸ਼ਾਂਤੀ ਮਿਲਦੀ ਹੈ। ਪਰਮਾਤਮਾ ਸਭ ਦੇ ਕੰਮ ਪੂਰੇ ਕਰੇ, ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ।
ਕਹਿੰਦੇ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ। ਤੁਹਾਡੇ ਨਾਲ ਵੀ ਇਹੋ ਜਿਹਾ ਕੋਈ ਇਨਸੀਡੈਂਟ ਹੋਇਆ, ਤੁਹਾਡੇ ਦੇ ਮਨ ਦੇ ਵਿੱਚ ਕੁਝ ਹੋਵੇ?
ਹਾਂਜੀ, ਸਾਡੇ ਬੱਚੇ ਵੀ ਇੱਥੇ ਸੇਵਾ ਕਰਦੇ ਨੇ, ਉਹਨਾਂ ਦੇ ਵੀ ਸਾਰੇ ਕਾਰਜ ਸਫਲ ਹੋਏ ਨੇ।
ਤੇ
ਸਾਡੇ ਵੀ ਪਹਿਲੇ ਬੱਚੇ ਪ੍ਰਾਈਵੇਟ ਜੋਬ ਕਰਦੇ ਸੀ, ਹੁਣ ਆਪਣਾ ਬਿਜ਼ਨਸ ਹੋ ਗਿਆ ਉਹਨਾਂ ਦਾ, ਹੌਲੀ ਹੌਲੀ ਤਰੱਕੀ ਹੋਈ ਹੈ। ਉਹ ਵੀ ਰਾਤੀ ਵੀ ਆਉਂਦੇ ਨੇ ਬੱਚੇ, ਦਿਨੇ ਵੀ ਆਉਂਦੇ ਨੇ, ਜਦੋਂ ਟਾਈਮ ਮਿਲਦਾ ਸ਼ੋਪ ਤੋਂ ਸੇਵਾ ਕਰਦੇ ਨੇ ਆ ਕੇ। ਮਨ ਇੱਛਾ ਨਾਲ ਪੂਰੀਆਂ ਸਭ ਦੀਆਂ ਹੁੰਦੀਆਂ ਨੇ।
ਮਤਲਬ ਇਹ ਗੱਲ ਹੈਗੀ ਆ, ਇੱਥੇ ਕੋਈ ਨਾ ਕੋਈ ਵਾਈਬ੍ਰੇਸ਼ਨ ਜ਼ਰੂਰ ਹੈਗੀ ਆ ਵੀ ਜੇ ਇੱਥੇ ਬੰਦਾ ਕੋਈ ਆਂਦਾ, ਉਹਦੀ ਮਨ ਦੀਆਂ ਇੱਛਾਵਾਂ ਜਾਂ ਅਰਦਾਸ ਜਿਹੜੀ ਆ ਪੂਰੀ ਹੁੰਦੀ।
ਹਾਂਜੀ, ਮੈਂ ਕਹਿੰਦੀ ਹਾਂ ਹੋਰ ਮਤਲਬ ਜਗ੍ਹਾ ਜਾਣ ਨਾਲੋਂ ਵਧੀਆ ਹੈ। ਕੋਈ ਦੁਨੀਆ ਪਰੇਸ਼ਾਨ ਹੁੰਦੀ ਹੈ, ਪੁੱਛਣ ਜਾਂਦੀ ਹੈ ਬਾਬਿਆਂ ਕੋਲ, ਉੱਥੇ ਜਾਣ ਨਾਲ ਤੇ ਇੱਥੇ ਵਧੀਆ ਹੈ। ਸਾਡੇ ਗੁਰੂ ਗ੍ਰੰਥ ਸਾਹਿਬ ਤੋਂ ਵੱਧ ਕੇ ਕੋਈ ਵੀ ਚੀਜ਼ ਨਹੀਂ ਹੈ ਕਿਤੇ
ਨਹੀਂ ਕਹਿਣ ਲੱਗਿਆ ਸੀ, ਇਹੀ ਕਹਿਣ ਲੱਗਾ ਸੀ, ਅੱਜ ਕੱਲ ਅਸੀਂ ਪੰਥ ਆਪਣੇ ਆਪ ਨੂੰ ਸਿੱਖ ਕਹਾਉਂਦੇ ਆ, ਗੁਰੂ ਕੇ ਸਿੰਘ ਕਹਿੰਦੇ ਆ, ਪਰ ਅਸੀਂ ਬਾਬਿਆਂ ਕੋਲ ਬੜੇ,
ਲੇਕਿਨ ਜੋ ਕਹਿੰਦੇ ਗੁਰੂ ਗ੍ਰੰਥ ਸਾਹਿਬ ਗੱਲ ਹੈਗੀ, ਉਹ ਕਿਧਰੇ ਨਹੀਂ ਹੈਗੀ। ਅਸੀਂ ਅੰਮ੍ਰਿਤ ਛਕ ਕੇ ਜੇ ਗਲਤ ਜਗ੍ਹਾ ਜਾਂਦੇ ਹਾਂ ਤੇ ਸਾਡੇ ਵਾਸਤੇ ਗਲਤ, ਬਹੁਤ ਗਲਤ ਹੈਗਾ। ਸਾਨੂੰ ਐਸੀ ਬਾਣੀ ਤੇ ਵਿਸ਼ਵਾਸ ਰੱਖਣਾ ਚਾਹੀਦਾ, ਵਿਸ਼ਵਾਸ ਦੇ ਬੇੜੇ ਪਾਰ ਨੇ।
ਦੇਹਧਾਰੀ ਗੁਰੂ ਤੋਂ ਉੱਪਰ ਗੁਰੂ ਗ੍ਰੰਥ ਸਾਹਿਬ।
ਵੱਡਾ ਗੁਰੂ ਗ੍ਰੰਥ ਸਾਹਿਬ ਹੈਗਾ। ਹਾਂਜੀ,
ਗਰਮੀ ਤਾਂ ਨਹੀਂ ਲੱਗਦੀ ਇੱਥੇ? ਮੈਂ ਦੇਖ ਰਿਹਾ ਧੁੱਪ ਬੜੀ ਹੈ, ਅੰਦਰ ਸੰਗਤ, ਅੰਦਰ ਵੀ ਸੇਵਾਦਾਰ ਬਹੁਤ ਹੈ, ਕਦੇ ਗਰਮੀ ਤਾਂ ਨਹੀਂ ਲੱਗੀ?
ਸੇਵਾ, ਜਿੱਥੇ ਸੇਵਾ ਹੋਏ, ਰਾਮ ਹੋਏ ਦਿਲ ਵਿੱਚ, ਉੱਥੇ ਗਰਮੀ ਨਹੀਂ ਲੱਗਦੀ। ਇਹ ਸਰੀਰਕ ਕਸ਼ਟ ਨੇ, ਸਰੀਰਕ ਕਸ਼ਟ ਨੇ, ਸਰੀਰ ਇੱਥੇ ਹੀ ਰਹਿ ਜਾਣਾ ਹੈ, ਨਾਲ ਰੱਬ ਦਾ ਹੀ ਨਾਂ ਆਉਣਾ ਹੈਗਾ। ਇਹ ਸਰੀਰਕ ਕਸ਼ਟ ਨੇ ਤੇ ਇੱਥੇ ਝੇਲਣੇ ਹੀ ਪੈਣੇ। ਗਰਮੀ ਸਰਦੀ ਤੇ ਪਰਮਾਤਮਾ ਦੇ ਬਣਾਏ ਹੋਏ ਦਿਨ ਹੈਗੇ ਨੇ, ਮੌਸਮ ਤੇ ਪਰਮਾਤਮਾ ਦੇ ਬਣਾਏ ਹੋਏ ਨੇ।
ਤੁਹਾਨੂੰ ਗਰਮੀ ਤਾਂ ਨਹੀਂ ਲੱਗਦੀ ਵੀ, ਗਰਮੀ ਤਾਂ ਨਹੀਂ ਲੱਗਦੀ ਜਦੋਂ ਇੱਥੇ ਸੇਵਾ ਕਰਦੇ ਹੋ?
waheguru, ਗਰਮੀ ਲੱਗ ਸਕਦੀ ਪਿਓ ਦੀ ਗੋਦ ਵਿੱਚ ਵੀ ਕਦੇ ਦੱਸੋ? ਮੈਂ ਬਿਮਾਰ ਹਾਂ, ਹਾਰਟ ਬੀਟ ਤੇਜ਼ ਹੈ, ਫਿਰ ਵੀ ਸੇਵਾ ਤੇ ਆਈ ਹਾਂ। ਕਿ ਉਮੀਦ ਹੈ ਕਿ ਡਾਕਟਰ ਕੋਲ ਜਾ ਕੇ ਜ਼ਿਆਦਾ ਮੈਨੂੰ ਹੈ ਕਿ ਮੈਂ ਇੱਥੇ ਆ ਕੇ ਜਲਦੀ ਠੀਕ ਹੋਵਾਂਗੀ।
ਅੱਜ ਮਨ ਨਹੀਂ ਕੀਤਾ ਵੀ ਰੈਸਟ ਕਰਾਂ, ਬਿਮਾਰ ਹੋ ਤੁਸੀਂ ਵੀ ਮਨ ਅੱਜ ਮਤਲਬ ਸ਼ਕਲ ਤੇ ਨਹੀਂ ਲੱਗਦਾ ਪਿਆ, ਤੁਸੀਂ ਬੋਲੇ ਹੋ ਤਾਂ ਪਤਾ ਲੱਗਦਾ ਪਿਆ। ਜਿਸ ਹਿਸਾਬ ਨਾਲ ਮੈਂ ਆਇਆ ਸੀ ਉਸ ਹਿਸਾਬ ਨਾਲ ਪੂਰੀ ਐਨਰਜੀ ਨਾਲ ਸੇਵਾ ਕਰ ਰਹੇ ਸੀਗੇ, ਲੱਗਦਾ ਨਹੀਂ ਮੈਂ ਡਾਕਟਰ ਕੋਲ ਜਾਵਾਂ, ਦਵਾਈ ਲਵਾਂ?
ਬਿਲਕੁਲ ਵੀ ਨਹੀਂ waheguru, ਮੇਰੇ ਗੁਰੂ ਸਿਰਫ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ।
ਸਭ ਤੋਂ ਵੱਡੀ ਦਵਾਈ ਤੇ ਇਹੀ ਹੈ।
ਮੈਨੂੰ ਟਰਸਟ ਉਹਨਾਂ ਤੇ ਹੀ ਹੈ ਕਿ ਮੈਨੂੰ ਹੈਗਾ ਕਿ ਮੈਂ ਇੱਥੇ ਆ ਕੇ ਗੁਰਬਾਣੀ ਸੁਣਾਂਗੀ ਤਾਂ ਮੈਂ ਠੀਕ ਹੋ ਜਾਵਾਂਗੀ। ਮੈਨੂੰ ਉਸ ਡਾਕਟਰ ਤੇ ਵਿਸ਼ਵਾਸ, ਇਸ ਡਾਕਟਰ ਤੇ ਜ਼ਿਆਦਾ ਵਿਸ਼ਵਾਸ।
ਲੱਗ ਰਿਹਾ ਹੁਣ ਫਰਕ ਲੱਗ ਰਿਹਾ, ਜਿਵੇਂ ਘਰੇ ਬੈਠੇ ਸੀ ਹੁਣ ਬੈਠੇ?
ਬਿਲਕੁਲ waheguru, ਸਵੇਰੇ ਆਈ ਸੀ ਤਾਂ ਹਾਰਟ ਬੀਟ ਬਹੁਤ ਤੇਜ਼ ਸੀ, ਬਟ ਹੁਣ ਕਾਫੀ ਠੀਕ ਹੈ। ਹੁਣ ਇੰਨਾ ਕੁ ਹੈ ਕਿ ਖੜ੍ਹ ਰਹੀ ਹਾਂ ਤੇ ਬੋਲ ਰਹੀ ਹਾਂ ਔਰ ਸੇਵਾ ਵੀ ਕਰ ਰਹੀ ਹਾਂ।
ਘਰੇ ਖੜਿਆ ਨਹੀਂ ਜਾ ਰਿਹਾ ਸੀ ਘਰੇ?
ਨਹੀਂ waheguru, ਸਵੇਰੇ ਤਬੀਅਤ ਬਹੁਤ ਖਰਾਬ ਸੀ, ਆਈ ਵੀ ਅੱਜ ਲੇਟ।
ਮੈਂ ਜਦੋਂ ਮੈਂ ਆਇਆ ਸਵੇਰ ਵੇਲੇ, ਮੈਂ ਦੇਖਿਆ ਤੁਸੀਂ ਬੜੇ ਆਰਾਮ, ਲੱਗਦਾ ਹੀ ਨਹੀਂ ਪਿਆ ਸੀ ਵੀ ਬਿਮਾਰ ਹੋ।
ਗੁਰੂ ਸਾਹਿਬ ਦੀ ਕਿਰਪਾ, ਬਾਪੂ ਨੇ ਆਂਦੇ ਹੀ ਆਪਣੀ ਗੋਦ 'ਚ ਬਿਠਾ ਕੇ ਠੀਕ ਕਰਤਾ।
ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ ਸੀਗੀ, ਉਦੋਂ ਵੀ ਮਨ ਲੱਗਦਾ ਸੀਗਾ ਵੀ ਇਸ ਦਰ ਨੇ ਬਹੁਤ ਕੁਝ ਦਿੱਤਾ ਤੁਹਾਨੂੰ, ਇਸ ਦਾ ਮਨ ਨੇ ਸ਼ਾਂਤੀ ਜਿੱਥੇ ਦਿੱਤੀ ਆ, ਹੋਰ ਵੀ ਬਹੁਤ ਕੁਝ ਦਿੱਤਾ।
ਬਹੁਤ ਕੁਛ ਬਾਬਾ ਜੀ ਦੀ ਕਿਰਪਾ ਨਾਲ ਮੈਂ ਕਦੀ ਵੀ ਕੁਛ ਵੀ ਸੋਚਦੀ ਹਾਂ, ਉਹ ਮੇਰਾ ਪੂਰਾ ਹੁੰਦਾ ਹੀ ਹੁੰਦਾ। ਈਵਨ ਕਿ ਮੈਂ ਆਪਣੀ ਕੀ, ਅਗਰ ਕਿਸੇ ਦੀ ਵੀ ਅਰਦਾਸ ਗਲਤੀ ਨਾਲ ਲਗਾ ਦਿੰਦੀ ਹਾਂ ਨਾ, ਉਹ ਵੀ ਪੂਰੀ ਹੋ ਜਾਂਦੀ ਹੈ, ਜਿਹਦੀ ਉਮੀਦ ਵੀ ਨਹੀਂ ਹੁੰਦੀ ਹੈ। ਇੰਨੀ ਕੁ ਕਿਰਪਾ ਹੈ ਗੁਰੂ ਰਾਮਦਾਸ ਤੇ, ਮੈਨੂੰ ਭਰੋਸਾ ਵੀ ਇੰਨਾ ਬਾਬਾ ਦੀਪ ਸਿੰਘ ਜੀ ਤੇ ਔਰ ਆਪਣੇ ਗੁਰੂ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ।
ਕਈ ਨਾ ਇੱਕ ਤੁਸੀਂ ਇੱਥੇ ਸੇਵਾਦਾਰ ਹੋ, ਕਈ ਲੋਕ ਇਹ ਵੀ ਬੜਾ ਜੇ ਗੱਲ ਕਰਦੇ ਹੋ, ਤੁਸੀਂ ਸੇਵਾਦਾਰ ਹੋ, ਕਈ ਲੋਕ ਚੁਪਹਿਰਾ ਸਾਹਿਬ ਦੇ ਬਾਰੇ ਵੀ ਬੜਾ ਖਿਲਾਫ ਬੋਲਣ ਲੱਗ ਗਏ ਨੇ। ਅੱਜ ਕੱਲ੍ਹ ਇਹ ਬੜਾ ਟ੍ਰੈਂਡ ਚੱਲ ਗਿਆ ਵੀ ਆਪਣੀ ਵੀਡੀਓ ਚਲਾਣੀ ਹੈ ਤਾਂ ਜਿੱਥੇ ਸੰਗਤ ਜਾ ਰਹੀ ਹੈ, ਚੁਪਹਿਰੇ ਤੇ ਜਾ ਰਹੀ ਹੈ, ਬਾਬਾ ਦੀਪ ਸਿੰਘ ਜੀ ਦੇ ਨਾਂ ਤੇ ਜਾ ਰਹੀ ਹੈ, ਤਾਂ ਬੜੀਆਂ ਤਰਕ ਕਰਨ ਲੱਗ ਜਾਣਗੇ। ਤਾਂ ਮਨ ਦੇ ਵਿੱਚ ਉਦੋਂ ਕਈ ਵਾਰੀ ਆਂਦਾ ਨਹੀਂ ਯਾਰ ਅਸੀਂ ਉੱਥੇ ਜਾ ਕੇ ਸੇਵਾ ਕਰਦੇ ਹਾਂ, ਅਸੀਂ ਰੱਬ ਦਾ ਨਾਂ ਲੈਂਦੇ ਹਾਂ, ਅਸੀਂ ਗੁਰੂ ਸਾਹਿਬ ਨਾਲ ਜੁੜਦੇ ਹਾਂ, ਤੇ ਇੱਦਾਂ ਖਿਲਾਫਤ ਕਿਉਂ ਕਰਨ ਲੱਗ ਜਾਂਦੇ ਆ?
ਦੇਖੋ waheguru, ਇਹ ਤਾਂ ਗੁਰਬਾਣੀ ਗੁਰੂ ਤੇ ਸਾਨੂੰ ਟਰਸਟ ਹੈ, ਜਿਹਨੂੰ ਹੈਗਾ ਉਹ ਆਊਗਾ ਹੀ ਆਊਗਾ, ਜਿਹਨੂੰ ਨਹੀਂ ਹੈ ਚਾਹੇ ਜਿਹੜਾ ਜੋ ਮਰਜ਼ੀ ਬੋਲੇ, ਕਿਸੇ ਨੂੰ ਉਸਦੇ ਤੇ ਵਿਸ਼ਵਾਸ ਨਹੀਂ ਹੋਊਗਾ। ਸਾਨੂੰ ਆਪਣਾ ਜਿਹੜਾ ਹੈਗਾ ਨਾ ਵਿਸ਼ਵਾਸ ਪੱਕਾ ਸਾਡੇ ਗੁਰੂ ਸਾਹਿਬ ਤੇ ਹੋਣਾ ਚਾਹੀਦਾ। ਸਾਨੂੰ ਆਪਣਾ ਵਿਸ਼ਵਾਸ ਪੱਕਾ ਹੈ ਤਾਂ ਜਿਹੜਾ ਮਰਜ਼ੀ ਜੋ ਮਰਜ਼ੀ ਆ ਕੇ ਬੋਲੇ, ਸਾਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ ਤੁਹਾਨੂੰ ਦੱਸਿਆ ਨਾ, ਮੈਨੂੰ ਉਸ ਡਾਕਟਰ ਤੋਂ ਇਸ ਡਾਕਟਰ ਤੇ ਜ਼ਿਆਦਾ ਵਿਸ਼ਵਾਸ ਹੈ। ਮੈਂ ਖੜ੍ਹੀ ਹਾਂ, ਦੇਖੋ ਗੱਲ ਕਰ ਰਹੀ ਹਾਂ, ਠੀਕ ਹਾਂ। ਜਦੋਂ ਮੈਂ ਆਈ ਸੀ ਸਭ ਨੂੰ ਪੁੱਛਣਾ ਮੇਰੀ ਕੰਡੀਸ਼ਨ ਕੀ ਸੀ। ਵਿਸ਼ਵਾਸ ਹੈ ਤੇ ਆਈ ਹਾਂ ਨਾ। ਜਿਹੜਾ ਮਰਜ਼ੀ ਕਈ ਕੁੱਤੇ ਭੌਂਕਦੇ ਆ ਪਰ ਹਾਥੀ ਤਾਂ ਆਪਣਾ ਨਿਕਲ ਹੀ ਜਾਂਦਾ ਨਾ। ਜਿਹੜਾ ਜੋ ਮਰਜ਼ੀ ਬੋਲੇ ਚੁਪਹਿਰਾ ਸਾਹਿਬ ਬਾਰੇ, ਸਾਨੂੰ ਵਿਸ਼ਵਾਸ ਹੈ ਕਿ ਅਸੀਂ ਆਉਂਦੇ ਹਾਂ, ਸਾਨੂੰ ਹਰ ਚੀਜ਼ ਮਿਲਦੀ ਹੈ ਔਰ ਮਿਲੇਗੀ। ਜਿਹੜਾ ਆਊਗਾ ਉਹਨੂੰ ਮਿਲੇਗੀ, ਐ ਨਹੀਂ ਮੈਨੂੰ ਮਿਲੇਗੀ। ਜਿਹੜਾ ਆਊਗਾ ਆਪਣੇ ਮਨ ਦੀ ਸੱਚੀ ਭਾਵਨਾ ਨਾਲ, ਉਹ ਇੱਧਰੋਂ ਖਾਲੀ ਨਹੀਂ ਜਾਊਗਾ।
ਗੱਲ ਇਹ ਵੀ ਹੈ, ਕਈਆਂ ਨੂੰ ਜਪਜੀ ਸਾਹਿਬ ਦਾ ਪਾਠ ਨਹੀਂ ਆਉਂਦਾ ਸੀ, ਚੌਪਈ ਸਾਹਿਬ ਦਾ ਪਾਠ ਨਹੀਂ ਆਉਂਦਾ ਸੀ, ਇੱਥੇ ਆ ਕੇ ਕਿੰਨੀ ਸੰਗਤ ਰੋਜ਼ ਕਰਦੀ ਆ, ਉਹਨਾਂ ਨੇ ਸਿੱਖਿਆ।
ਬਿਲਕੁਲ waheguru, ਸੁਖਮਨੀ ਸਾਹਿਬ ਦੀਆਂ ਕਈ ਪੰਕਤੀਆਂ ਜਿਹੜੀਆਂ ਸਮਝ ਨਹੀਂ ਆਉਂਦੀਆਂ ਸੀ, ਹੁਣ ਲੋਕੀ ਬਿਨਾਂ ਗੁਟਕਾ ਸਾਹਿਬ ਤੋਂ ਵੀ ਖੜ੍ਹ ਕੇ ਪੜ੍ਹਦੇ ਹੁੰਦੇ ਨੇ ਨਾਲ, ਕਿੰਨਾ ਜੁੜ ਰਹੇ ਨੇ ਚੁਪਹਿਰਾ ਸਾਹਿਬ ਨਾਲ। ਕਹਿੰਦੇ ਸੰਗਤ ਵਿੱਚ ਹੀ ਗੁਰੂ ਹੈ, ਹਨਾ?
ਸੰਗਤ ਵਿੱਚ
ਬਿਲਕੁਲ, ਇੰਨੀ ਸੰਗਤ ਆਈ ਹੋਈ ਹੈ, ਇਹਨਾਂ 'ਚ ਹੀ ਪਰਮਾਤਮਾ ਵੈ। ਇੱਕ ਅਰਦਾਸ ਕਿਸੇ ਦੀ ਵੀ ਲਗਾ ਦੇਣ, ਝੱਟ ਪੂਰੀ ਹੋ ਜਾਣੀ ਹੈ, ਨਾ ਹੋਣ ਵਾਲਾ ਕੰਮ ਵੀ ਹੋ ਜਾਣਾ।
ਇੱਕ ਇਹ ਵੀ ਕਹਿੰਦੇ ਇੱਥੇ ਬੜਿਆਂ ਦੇ ਜਿਹੜੇ ਨੇ ਵੀਜ਼ਾਸ ਵੀ ਇੱਥੇ ਕਹਿੰਦੇ ਬੜਿਆਂ ਦੇ ਵੀਜ਼ਾਸ ਵੀ ਲੱਗ ਜਾਂਦੇ, ਹੋਰ ਵੀ ਚੀਜ਼ਾਂ ਹੁੰਦੀਆਂ।
waheguru, ਅਸੀਂ ਖੁਦ ਦੇਖਦੇ ਹਾਂ ਸਾਡੇ ਸਾਹਮਣੇ ਕਿੰਨਿਆਂ ਦੇ ਲੱਗੇ ਨੇ, ਸਾਡੇ ਸਾਹਮਣੇ ਕਿੰਨਿਆਂ ਦੇ ਲੱਗੇ ਨੇ। ਹੁਣ ਆਪਾਂ ਕਿਹਦਾ ਕਿਹਦਾ ਨਾਮ ਲਈਏ? ਕਈ ਆਉਂਦੇ ਨੇ, ਲੱਗਦੇ ਨੇ, ਚਲੇ ਜਾਂਦੇ ਨੇ, ਮੁੜ ਭੁੱਲ ਜਾਂਦੇ ਨੇ, ਪਰ ਸਾਨੂੰ ਤਾਂ ਯਾਦ ਰਹਿੰਦਾ ਨਾ ਕਿ ਸਾਡੇ ਗੁਰੂ ਨੇ ਕਿਹਦੀ ਕਿਹਦੀ ਝੋਲੀ ਭਰੀ ਹੈ। ਪਿਛਲੇ ਸਾਲ ਇੰਨੀ ਸੰਗਤ ਨਹੀਂ ਆਉਂਦੀ ਸੀ, ਨਹੀਂ ਆਉਂਦੀ ਸੀ।
ਨਹੀਂ ਆਉਂਦੀ।
ਇੰਨਾ ਕਿਉਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਲੋਕਾਂ ਤੇ ਕਿ ਉਹਨਾਂ ਨੇ ਇੰਨੀਆਂ ਜਾ ਕੇ ਕਹਿਣ ਦੇ ਬਾਵਜੂਦ, ਦੇਖੋ ਵਿਸ਼ਾਲ ਸਮੁੰਦਰ ਹੈ ਅੱਜ ਸੰਗਤ ਦਾ, ਅੱਜ ਥਾਂ ਨਹੀਂ ਮਿਲਦੀ।
ਅੱਜ ਥਾਂ ਨਹੀਂ ਮਿਲਦੀ ਬੈਠਣ ਦੀ ਇੱਧਰ। ਪਿਛਲੇ ਸਾਲ ਇੰਨਾ ਰਸ਼ ਨਹੀਂ ਹੁੰਦਾ ਸੀ। ਜੇ ਕਿਰਪਾ ਹੈ ਤਾਂ ਉਹਦੀ ਆ ਰਹੇ ਨਾ, ਜੇ ਕੁਝ ਮਿਲਦਾ ਤਾਂ ਸਾਰੇ ਆ ਰਹੇ ਆ, ਇੱਦਾਂ ਤਾਂ ਕੋਈ ਵੀ ਨਹੀਂ ਆਊਗਾ, ਹੈ ਨਾ? ਅੱਜ ਦੀ ਡੇਟ ਵਿੱਚ ਕਿਸੇ ਕੋਲ 10 ਮਿੰਟ ਦਾ ਟਾਈਮ ਨਹੀਂ ਔਰ ਇੱਥੇ ਪੂਰੇ ਲਗਾਤਾਰ 6 ਘੰਟੇ ਸਾਰੇ ਬਹਿੰਦੇ ਨੇ। ਵਿਸ਼ਵਾਸ ਹੈ।
ਗੱਲ ਹੈ, ਮੈਂ ਆਪ ਆਪਣਾ ਐਕਸਪੀਰੀਅੰਸ ਦੱਸਦਾ, ਬੜੇ ਆਰਾਮ ਨਾਲ ਮੈਂ ਇੱਥੇ ਆ ਕੇ ਖੜਾ, ਇੱਕ ਮਿੰਟ ਵੀ ਨਹੀਂ ਬੈਠਿਆ, ਕੋਈ ਗਰਮੀ ਮੈਨੂੰ ਵੀ ਨਹੀਂ ਲੱਗੀ, ਬੜਾ ਮਨ ਦੀ ਇੱਕ ਸ਼ਾਂਤੀ ਮਿਲਦੀ ਆ ਕੇ।
waheguru, ਬਿਲਕੁਲ ਸੱਚ ਇਹੀ ਹੈ ਕਿ ਗੁਰੂ ਸਾਹਿਬ ਘਰ ਸਭ ਕੁਝ ਹੈ। ਜੋ ਨਾ ਸੋਚਿਆ ਹੋਵੇ ਉਹ ਵੀ ਹੈ, ਜੋ ਨਾ ਮੰਨਿਆ ਹੋਵੇ ਨਾ ਤੁਹਾਨੂੰ ਮਿਲਣਾ ਉਹ ਵੀ ਮਿਲਦਾ ਹੈ waheguru ਇੱਧਰ ਆ ਕੇ। ਇੰਨਾ ਵਿਸ਼ਵਾਸ ਹੈ ਮੈਨੂੰ ਆਪਣੇ ਗੁਰੂ ਸਾਹਿਬ ਤੇ। ਆ ਕੇ ਕੋਈ ਵੀ ਕੁਝ ਮੰਗ ਕੇ ਤਾਂ ਦੇਖੇ, ਮੈਂ ਆਪਣੇ ਭਰੋਸੇ ਨਹੀਂ, ਆਪਣੇ ਗੁਰੂ ਸਾਹਿਬ ਦੇ ਭਰੋਸੇ ਕਹਿੰਦੀ ਹਾਂ, ਉਹ ਖਾਲੀ ਨਹੀਂ ਜਾਊਗਾ ਇੱਧਰੋਂ ਦੀ। ਇੰਨਾ ਵਿਸ਼ਵਾਸ ਹੈ ਉਹਨਾਂ ਤੇ।
ਤਾਂ ਸੰਗਤ ਨਾਲ ਗੱਲਬਾਤ ਕਰਦੇ ਆ, ਪੁੱਛਦੇ ਆ, ਜਿਵੇਂ ਇੱਥੇ ਕਿਹਾ ਜਾਂਦਾ ਵੀ ਚੁਪਹਿਰਾ ਸਾਹਿਬ ਤੇ ਜਿਹੜੀ ਸੰਗਤ ਆਉਂਦੀ ਹੈ, ਵੈਸੇ ਵੀ ਬਾਬਾ ਦੀਪ ਸਿੰਘ ਗੁਰਦੁਆਰੇ ਸੰਗਤ ਆਉਂਦੀ ਹੈ, ਮਨ ਦੀ ਸ਼ਾਂਤੀ ਮਿਲਦੀ ਹੈ, ਮਨੋਕਾਮਨਾ ਹੋਈ ਕਹਿੰਦੇ ਪੂਰੀਆਂ।
ਹਾਂਜੀ ਜੀ, ਮਨੋਕਾਮਨਾ ਜ਼ਰੂਰ ਪੂਰੀਆਂ ਹੁੰਦੀਆਂ ਨੇ। ਸਾਨੂੰ ਵੀ ਇੱਥੇ ਆ ਕੇ ਬਹੁਤ ਸੰਤੁਸ਼ਟੀ ਮਿਲਦੀ ਆ।
ਤੁਸੀਂ ਮੈਂ ਦੇਖ ਰਿਹਾ ਇੰਨੀ ਗਰਮੀ ਦੇ ਵਿੱਚ ਹੋ, ਗਰਮੀ 'ਚ ਖੜੇ ਹੋ ਤੇ ਨਾਲ ਨਾਲ ਗਰਮੀ ਤੁਹਾਨੂੰ ਵੀ ਲੱਗ ਰਹੀ ਹੈ, ਪਰ ਬਾਕੀਆਂ ਨੂੰ ਸੇਵਾ ਕਰ ਰਹੇ ਹੋ, ਪੱਖਾ ਝੁਲਾ ਰਹੇ ਹੋ।
ਹਾਂਜੀ ਜੀ।
ਤੇ ਜਿਵੇਂ ਕਹਿੰਦੇ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ, ਤੁਹਾਡੇ ਪਰਸਨਲੀ ਕੋਈ ਐਕਸਪੀਰੀਅੰਸ ਹੈਗਾ ਇਹੋ ਜਿਹਾ ਇਨਸੀਡੈਂਟ ਤੁਹਾਡੇ ਨਾਲ ਹੋਇਆ?
ਹਾਂਜੀ ਜੀ, ਮੈਨੂੰ ਮੇਰਾ ਬੇਟਾ ਮਿਲਿਆ, ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆ ਕੇ ਹੀ ਮਿਲਿਆ।
ਅੱਛਾ, ਬਾਬਾ ਦੀਪ ਸਿੰਘ ਮਤਲਬ ਬੇਟਾ ਤੁਹਾਡਾ ਹੀ ਆ?
ਹਾਂਜੀ।
ਅੱਛਾ, ਬੜਾ ਸੋਹਣਾ ਬੇਟਾ। ਇਹ ਇੱਥੇ ਮਤਲਬ ਇੱਥੇ ਹੀ ਗੁਰੂ ਸਾਹਿਬ ਦੀ ਦਾਤ ਆ ਬਾਬਾ ਦੀਪ ਸਿੰਘ ਜੀ ਦੀ।
ਹਾਂਜੀ ਜੀ, ਹਾਂਜੀ, ਇਹੀ ਬਾਬਾ ਜੀ ਦੀ ਦਾਤ ਹੈ। ਬਸ।
ਅਰਦਾਸਾਂ ਬਹੁਤ ਕੀਤੀਆਂ ਹੋਣੀਆਂ ਤਾਂ ਹੀ।
ਹਾਂਜੀ ਹਾਂਜੀ, ਅਰਦਾਸਾਂ ਵੀ ਬਹੁਤ ਕੁਝ ਕੀਤਾ ਆ ਇਹਨੂੰ ਪਾਉਣ ਵਾਸਤੇ। ਬਾਬਾ ਜੀ ਨੇ ਬਹੁਤ ਸੋਹਣੀ ਦਾਤ ਦਿੱਤੀ ਹੈ ਸਾਨੂੰ।
ਜਿਵੇਂ ਪੁੱਤ ਦੀ ਦਾਤ ਮੰਗੀ ਸੀ ਉੱਦਾਂ ਬਾਬਾ ਦੀ
ਹਾਂਜੀ ਹਾਂਜੀ, ਉਹ ਕਬੂਲ ਹੋ ਗਈ, ਪੁੱਤ ਦੀ ਦਾਤ ਕਬੂਲ ਹੋ ਗਈ ਆ। ਹਾਂਜੀ।
ਜਦੋਂ ਹੁਣ ਦੇਖਦੇ ਹੋ ਇਹਨੂੰ ਨਾਲ, ਮੈਂ ਦੇਖ ਰਿਹਾ ਨਾਲ ਲੈ ਕੇ ਆਏ ਹੋ, ਮਤਲਬ ਜੇ ਇੱਥੋਂ ਮਿਲੀ ਹੈ ਦਾਤ ਤੇ ਉਹ ਇੱਥੋਂ ਨਾਲ ਲੈ ਕੇ ਆਉਂਦੇ ਹੋ, ਮੱਥਾ ਟਿਕਾਉਂਦੇ ਹੋ, ਨਾਲ ਗੁਰਬਾਣੀ ਦੇ ਨਾਲ ਵੀ ਲਾ ਰਹੇ ਹੋ ਬੱਚੇ ਨੂੰ।
ਹਾਂਜੀ ਹਾਂਜੀ, ਗੁਰਬਾਣੀ ਨਾਲ ਵੀ ਲਗਾ ਰਹੇ ਹਾਂ ਅਸੀਂ।
ਸੰਗਤ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਇਹ ਫਤਿਹ ਦੀ ਸਾਂਝ ਪਾਉਂਦੇ ਹਾਂ। waheguru ਜੀ ਕਾ ਖਾਲਸਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਉਂਦੇ ਹੋ, ਚੁਪਹਿਰਾ ਸਾਹਿਬ ਤੇ ਆਉਂਦੇ ਹੋ, ਪਹਿਲਾਂ ਤਾਂ ਗੱਲ ਮਨ ਨੂੰ ਕਿੱਦਾਂ ਦਾ ਲੱਗਦਾ?
waheguru ਜੀ, ਮਨ ਨੂੰ ਪੂਰੀ ਸ਼ਾਂਤੀ ਮਿਲਦੀ ਹੈ ਜੀ। ਜਦੋਂ ਵੀ ਆਉਂਦੇ ਆ ਮਨ ਨੂੰ ਪੂਰੀ ਸ਼ਾਂਤੀ ਮਿਲਦੀ ਆ।
ਤੁਸੀਂ ਕਿਹਾ ਮਨ ਨੂੰ ਸ਼ਾਂਤੀ ਮਿਲਦੀ ਹੈ, ਇੱਕ ਇਹ ਵੀ ਗੱਲ ਹੈ, ਜਿਵੇਂ ਮੈਂ ਅੱਜ ਦੇਖ ਰਿਹਾ ਸੰਗਤਾਂ ਇੱਥੇ ਆਉਂਦੀਆਂ ਨੇ, ਚੁਪਹਿਰਾ ਸਾਹਿਬ ਕੱਟਦੀਆਂ ਨੇ, ਤਾਂ ਉਸ ਦੇ ਵਿੱਚ ਕਹਿੰਦੇ ਨੇ ਮਨੋਕਾਮਨਾਵਾਂ ਜ਼ਰੂਰ, ਜਿੱਥੇ ਅਰਦਾਸ ਬੰਦਾ ਕਰਦਾ ਮਨ ਦੀ ਭਾਵਨਾ ਨਾਲ ਹੁੰਦੀ ਆ, ਪੂਰੀ ਹੁੰਦੀ ਹੈ, ਕਹਿੰਦੇ ਇੱਥੇ ਮਨੋਕਾਮਨਾਵਾਂ ਜਿਹੜੀਆਂ ਨੇ ਉਹ ਪੂਰੀਆਂ ਹੋ ਜਾਂਦੀਆਂ ਨੇ।
ਉਹ ਤਾਂ ਜੋ ਵੀ ਇੱਥੇ ਆਂਦਾ ਆਪਣੀਆਂ ਮਨੋਕਾਮਨਾ ਪੂਰੀਆਂ ਕਰਾਉਣ ਵਾਸਤੇ ਹੀ ਆਂਦਾ। ਕਹਿਣ ਦਾ ਮਤਲਬ ਮਨ ਦੇ ਵਿੱਚੋਂ ਮੰਗ ਰੱਖ ਕੇ ਆਂਦਾ ਵੀ ਮੈਨੂੰ ਆਹ ਮਿਲ ਜੇ, ਮੈਨੂੰ ਇਹ ਮਿਲ ਜੇ, ਉਹਦੀਆਂ ਮਨੋਕਾਮਨਾ ਵੈਸੇ ਹੀ ਪੂਰੀਆਂ ਹੋ ਜਾਂਦੀਆਂ। ਘਰੋਂ ਤੁਰਨ ਲੱਗੇ ਹੀ ਉਹਦੀਆਂ ਪੂਰੀਆਂ ਹੋ ਜਾਂਦੀਆਂ। ਇੱਥੇ ਆਉਂਦਿਆਂ ਆਉਂਦਿਆਂ ਉਹਦੀਆਂ ਆਪੇ ਹੀ ਅਲੋਪ ਹੋ ਜਾਂਦੀਆਂ। ਉਹ ਕਹਿੰਦਾ ਮੇਰਾ ਸਭ ਕੁਝ ਠੀਕ ਹੋ ਗਿਆ, ਮੈਂ ਆਪੇ ਹੀ ਠੀਕ ਹੋ ਗਿਆ, ਚਾਹੇ ਮੈਂ ਗਲਤ ਵੀ ਸੋਚ ਰੱਖੀ ਸੀ ਉਹ ਵੀ ਠੀਕ ਹੋ ਗਈ ਮੇਰੀ।
waheguru ਆਪੇ ਕਿਰਪਾ ਕਰਦਾ, ਬਾਬਾ ਦੀਪ ਸਿੰਘ ਜੀ ਬਹੁਤ ਕਿਰਪਾ ਕਰਦੇ ਨੇ। ਇਸ ਦਰ ਦੇ ਉੱਤੇ ਬਹੁਤ ਬਖਸ਼ਿਸ਼ ਹੈਗੀ ਆ।
ਜੀ ਕਹਿੰਦੇ ਆ ਬਾਬਾ ਦੀਪ ਸਿੰਘ ਜੀ ਦਾ ਵਾਸ ਹੈਗਾ।
ਹਾਂਜੀ, ਬਾਬਾ ਦੀਪ ਸਿੰਘ ਦਾ 24 ਘੰਟੇ ਪਹਿਰਾ ਹੈਗਾ, 24 ਘੰਟੇ ਸੰਗਤ 24 ਘੰਟੇ ਹੀ ਲਗਾਤਾਰ ਚੱਲਦੀ ਹੈ। ਇਹ ਨਹੀਂ ਵੀ ਚੁਪਹਿਰੇ ਤੇ, ਹਰ ਰੋਜ਼ ਹੀ। ਮੈਂ ਕਹਿੰਦਾ ਜਦੋਂ ਮਰਜ਼ੀ ਆਓ, ਦਿਨੇ ਆਓ, ਰਾਤੀ ਆਓ, ਜਦੋਂ ਮਰਜ਼ੀ ਆਓ, ਇੱਥੇ ਮਤਲਬ ਸੰਗਤ ਪੂਰਾ ਆਪਣਾ ਆਨੰਦ ਲੈਂਦੀ ਆ ਕੇ, ਪੂਰਾ ਬਿਰਤੀ ਨਾਲ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀ ਹੈ। ਦਿਨੇ ਰਾਤ ਪੂਰੀਆਂ ਹੁੰਦੀਆਂ, ਜਦੋਂ ਮਰਜ਼ੀ ਜਦੋਂ ਧਾਰ ਕੇ ਆਵੇ ਉਦੋਂ ਹੀ ਪੂਰੀਆਂ ਹੋ ਜਾਂਦੀਆਂ।
ਤੁਹਾਡੇ ਨਾਲ ਤੁਸੀਂ ਇੱਥੇ ਆਏ, ਇੱਥੇ ਆਉਣ ਤੋਂ ਪਹਿਲਾਂ ਦੀ ਜ਼ਿੰਦਗੀ ਤੇ ਹੁਣ ਦੀ ਜ਼ਿੰਦਗੀ 'ਚ ਕਿੰਨਾ ਕੁ ਫਰਕ?
ਬਹੁਤ ਜ਼ਿਆਦਾ ਫਰਕ ਆ। ਮੇਰੀਆਂ ਸਾਰੀਆਂ ਲੋੜਾਂ ਪੂਰੀਆਂ ਹੋ ਗਈਆਂ, ਮੈਨੂੰ ਕੁਛ ਮੰਗਣ ਦੀ ਲੋੜ ਹੀ ਨਹੀਂ ਪਈ। ਮੇਰੀਆਂ ਆਪਣੇ ਆਪ ਹੀ ਪੂਰੀਆਂ ਕਰੀ ਜਾਂਦੀਆਂ। ਮੈਂ ਉਹ ਆਪੇ ਹੀ ਜਾਣੀ ਜਾਣਾ, ਆਪੇ ਪੂਰੀਆਂ ਕਰੀ ਜਾਂਦਾ। ਮੈਂ ਕਦੀ ਸੋਚਿਆ ਵੀ ਨਹੀਂ ਹੈਗਾ, ਉਹ ਵੀ ਪੂਰੀਆਂ ਕਰ ਦਿੰਦੇ ਨੇ।
ਤੁਹਾਡੇ ਨਾਲ ਗੱਲਬਾਤ ਕਰਨ ਤੋਂ ਹੀ ਪਤਾ ਲੱਗ ਰਿਹਾ ਵੀ ਕਿੰਨੀ ਮੂੰਹ ਤੇ ਨੂਰ ਹੈ, ਕਿੰਨੀ ਮੂੰਹ ਤੇ ਖੁਸ਼ੀ ਹੈ। ਗੱਲ ਹੈ ਵੀ ਕਈ ਲੋਕ ਕਹਿ ਵੀ ਦਿੰਦੇ ਆ ਵੀ ਚੁਪਹਿਰਾ ਸਾਹਿਬ ਤਾਂ ਇਹਦੇ ਤਾਂ ਸਾਡੇ ਇਤਿਹਾਸ ਦੇ ਵਿੱਚ ਕੋਈ ਰੋਲ ਹੀ ਨਹੀਂ ਹੈਗਾ।
ਲੋਕੀ ਸੋਚ ਕੇ ਆਉਂਦੇ ਆ ਵੀ ਮਨੋਕਾਮਨਾ ਪੂਰੀ ਹੋਵੇ, ਪਰ ਮੈਂ ਤਾਂ ਕਦੀ ਸੋਚਿਆ ਹੀ ਨਹੀਂ ਹੈਗਾ। ਉਹ ਆਪਣੇ ਆਪ ਹੀ ਪੂਰੀਆਂ ਕਰ ਦਿੰਦੇ, ਮੇਰੇ ਕਹਿਣ ਦਾ ਲੋੜ ਹੀ ਨਹੀਂ ਪੈਂਦੀ ਹੈਗੀ, ਮੈਨੂੰ ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਆਪਣੇ ਆਪ ਹੀ ਪੂਰੀਆਂ ਕਰ ਦਿੰਦੇ ਨੇ।
ਇੱਕ ਇਹ ਵੀ ਗੱਲ ਹੈ, ਲੋਕੀ ਕਹਿੰਦੇ ਆ ਵੀ ਚੁਪਹਿਰੇ ਦਾ ਸਾਡੇ ਇਤਿਹਾਸ ਦੇ ਵਿੱਚ ਕੋਈ ਇੰਨਾ ਚੀਜ਼ ਨਹੀਂ ਹੈਗੀ, ਕਈ ਖਿਲਾਫ ਵੀ ਬੋਲਣ ਲੱਗ ਜਾਂਦੇ ਆ। ਪਰ ਮੈਂ ਕਹਿੰਦਾ ਵੀ ਜਿੱਥੇ ਸੰਗਤ ਹੈ, ਜਿੱਥੇ ਰੱਬ ਦਾ ਨਾਂ ਲਿਆ ਜਾ ਰਿਹਾ, ਜਿੱਥੇ ਲੋਕੀ ਗੁਰਬਾਣੀ ਨਾਲ ਜੁੜ ਰਹੇ ਆ, ਉਹ ਵਧੀਆ ਗੱਲ ਹੀ ਹੋ ਰਹੀ ਆ। ਪਰ ਜਿਹੜੇ ਬੋਲਦੇ ਰਹਿੰਦੇ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕਹਿਣ ਦਾ ਮਤਲਬ ਸੰਗਤ ਦੇ ਵਿੱਚ ਆਉਣ ਨਾਲ ਰੰਗਤ ਬਣਦੀ ਹੈ। ਜਦੋਂ ਵੀ ਸੰਗਤ ਵਿੱਚ ਬੰਦਾ ਆਉਂਦਾ, ਐਨ ਮਤਲਬ ਪੂਰਾ ਰੰਗਿਆ ਜਾਂਦਾ, ਚਾਹੇ ਥੋੜ੍ਹੀ ਦੇਰ ਵਾਸਤੇ ਆਵੇ ਭਾਵੇਂ ਬਹੁਤੀ ਦੇਰ ਵਾਸਤੇ ਆਵੇ, ਪੂਰਾ ਸੰਗਤ ਨੂੰ ਦੇਖ ਕੇ ਹੀ ਰੰਗਿਆ ਜਾਂਦਾ।
ਝੋਲੀਆਂ ਭਰ ਕੇ ਜਾਂਦੇ ਨੇ ਬੇਟੇ ਸਾਰੇ ਇੱਥੇ ਸੰਗਤ 'ਚ। ਦੁਖੀ ਤੋਂ ਦੁਖੀ ਵੀ ਆਉਂਦਾ ਨੇ ਪੁੱਤਰ, ਰੋਂਦਾ ਜਾਂਦਾ, ਹੱਸਦਾ ਜਾਂਦਾ ਇਸ ਦਾਤੇ ਦੇ ਦਰ ਤੋਂ। ਆਪਾਂ ਲੋਕੀ ਕਹਿੰਦੇ ਨੇ ਆਪਾਂ ਹੱਡ ਬੀਤੀ ਦੱਸਦੇ ਹਾਂ, ਲੋਕੀ ਜੱਗ ਬੀਤੀ, ਆਪਾਂ ਹੱਡਾਂ ਬੀਤੀ ਦੱਸਦੇ ਹਾਂ ਪੁੱਤਰ। ਦੁਖੀ ਵੀ ਆਉਂਦੇ ਨੇ ਇੱਥੇ, ਹੱਸਦੇ ਜਾਂਦੇ ਨੇ, ਇਹ ਦਰ ਹੀ ਐਸਾ। ਬਾਕੀ ਤੁਸੀਂ ਆਪ ਹੀ ਅਜਮਾਇਸ਼ ਕਰ ਲੋਗੇ, ਤੁਹਾਨੂੰ ਬਾਬਾ ਜੀ ਨੇ ਕਿੰਨੇ ਰੰਗ ਭਾਗ ਲਾ ਦੇਣੇ ਨੇ ਪੁੱਤਰ।
ਮਾਤਾ ਜੀ, ਲੱਗਦਾ ਤੁਹਾਡੇ ਨਾਲ ਹੀ ਵਧੀਆ, ਤੁਸੀਂ ਮੈਂ ਦੇਖ ਰਿਹਾ ਤੁਹਾਡੀਆਂ ਅੱਖਾਂ ਭਰ ਆਈਆਂ, ਤੁਹਾਡਾ ਮਨ ਭਰ ਆਇਆ। ਲੱਗਦਾ ਗੁਰੂ ਸਾਹਿਬ ਨੇ ਤੁਹਾਡੇ ਨਾਲ ਵੀ ਤੁਹਾਨੂੰ ਵੀ ਬਹੁਤ ਬਖਸ਼ਿਸ਼ਾਂ ਦਿੱਤੀਆਂ।
ਕੋਈ ਚਮਤਕਾਰ ਕੀਤਾ ਪੁੱਤਰ, ਬਾਬਾ ਜੀ ਨੇ ਚਮਤਕਾਰ ਕੀਤਾ, ਡਿੱਗੀਆਂ ਟੱਠੀਆਂ ਨੂੰ ਗਲੇ ਨਾਲ ਲਾਇਆ। ਬਹੁਤ ਇੱਥੇ ਜੋ ਆਂਦਾ ਖੁਸ਼ੀਆਂ ਲੈ ਕੇ ਜਾਂਦਾ ਮੇਰੇ ਬੱਚੇ। ਪਰਮਾਤਮਾ ਸਭ ਨੂੰ, ਸਭ ਦਾ ਭਲਾ ਕਰੇ, ਸਭ ਨੂੰ ਖੁਸ਼ੀਆਂ ਦੇਵੇ, ਕਿਸੇ ਨੂੰ ਨਿਰਾਸ਼ ਨਾ ਭੇਜੇ ਇਸ ਦਰ ਤੋਂ।
ਤੁਹਾਡੀਆਂ ਵੀ ਮਨੋਕਾਮਨਾਵਾਂ ਪੂਰੀਆਂ ਹੋਈਆਂ ਇੱਥੇ, ਤੁਹਾਡੇ ਨਾਲ ਵੀ ਮੈਨੂੰ ਲੱਗਦਾ ਵੀ
ਚਮਤਕਾਰ ਹੋਇਆ ਪੁੱਤਰ, ਚਮਤਕਾਰ। ਡਿੱਗੀਆਂ ਟੱਠਿਆਂ ਨੂੰ ਖੜਾ ਕਰਨ ਵਾਲਾ dhan dhan baba deep singh ji, dhan dhan baba deep singh ji, dhan dhan baba deep singh. ਐਸੀ ਸੰਗਤ ਚਰਨ ਧੂੜ ਮਿਲਦੀ ਏ, ਦੁੱਖ ਕੱਟੇ ਜਾਂਦੇ ਪੁੱਤਰ। ਬਾਬਾ ਜੀ ਤੂੰ ਮੇਰਾ ਬੱਚਾ ਏ, ਆਪਣੇ ਆਪ ਹੀ ਤੈਨੂੰ ਪੁੱਤਰ ਪਤਾ ਚੱਲ ਜਾਣਾ ਮੇਰੇ ਬੱਚੇ, ਦੱਸਣ ਦੀ ਲੋੜ ਹੀ ਨਹੀਂ ਹੈਗੀ। ਇਹ ਦਰ ਹੀ ਐਸਾ ਪੁੱਤਰ।
ਮਾਤਾ ਜੀ ਦਾ ਵੀ ਪਤਾ ਲੱਗਦਾ ਵੀ ਕਿੰਨੇ ਇਮੋਸ਼ਨਲ ਸਨ, ਵੀ ਇਸ ਦਰ 'ਚ ਕੁਛ ਨਾ ਕੁਛ ਹੈ ਵਾਈਬ੍ਰੇਸ਼ਨ।
ਇਸ ਦਰ ਤੇ ਜਿਹੜਾ ਵੀ ਆਂਦਾ ਝੋਲੀਆਂ ਭਰ ਕੇ ਲੈ ਜਾਂਦਾ। ਜਿੰਨੀ ਕੁ ਸੋਚ ਰੱਖਦਾ ਉਨੀ ਉਹਦੀ ਉਸ ਤੋਂ ਵੱਧ ਪੂਰੀ ਹੋ ਜਾਂਦੀ ਆ। ਥੋੜੀ ਨਹੀਂ ਹੁੰਦੀ, ਬਹੁਤ ਜ਼ਿਆਦਾ ਪੂਰੀ ਹੋ ਜਾਂਦੀ ਆ। ਹਰ ਚੀਜ਼ ਉਹਦੀ ਮਨੋਕਾਮਨਾ ਤੇ ਕੀ, ਹਰ ਦੁੱਖ ਸੁੱਖ ਸਾਰੇ ਪੂਰੇ ਹੋ ਜਾਂਦੇ ਆ। waheguru ਸਾਰੀਆਂ ਬਖਸ਼ਿਸ਼ਾਂ ਦੇ ਦਿੰਦਾ, ਜੋ ਨਹੀਂ ਵੀ ਸੋਚੀਆਂ ਹੁੰਦੀਆਂ ਉਹ ਵੀ ਦੇ ਦਿੰਦਾ। ਸਿਰਫ ਆਉਣ ਦੀ ਦੇਰ ਹੈ, ਸਿਰਫ ਸੋਚਣ ਦੀ ਦੇਰ ਹੈ ਵੀ ਮੈਂ ਜਾਣਾ, ਮੈਂ ਜਾ ਕੇ ਇੱਕ ਵਾਰੀ ਦਰਸ਼ਨ ਕਰਨੇ ਆ। ਦਰਸ਼ਨ ਕਰਦਿਆਂ ਸਾਰੇ ਕਪਾਟ ਖੁੱਲ ਜਾਂਦੇ ਅੰਦਰ ਦੇ ਵੀ, ਬਾਹਰ ਦੇ ਤਾਂ ਖੁੱਲ੍ਹਦੇ ਖੁੱਲ੍ਹਦੇ ਆ, ਅੰਦਰ ਦੇ ਵੀ ਕਪਾਟ ਖੁੱਲ ਜਾਂਦੇ ਆ ਜਿਹੜੇ ਨਹੀਂ ਸੋਚੇ ਹੁੰਦੇ,
ਜਿਹੜਾ ਕਦੇ ਨਾ ਪਤਾ,
ਜਿਹੜੇ ਬੰਦੇ ਨੇ ਸੋਚੇ ਵੀ ਨਹੀਂ ਹੁੰਦੇ ਉਹ ਵੀ ਪੂਰੇ ਹੋ ਜਾਂਦੇ ਆ।
ਮਤਲਬ ਜੋ ਬੰਦੇ ਨੇ ਕਦੇ ਸੋਚਿਆ ਵੀ ਨਾ ਹੋਵੇ ਉਹ ਇੱਥੇ ਆ ਕੇ ਮਿਲ ਜਾਂਦਾ।
ਉਹ ਇੱਥੇ ਆ ਕੇ ਪੂਰਾ ਹੋ ਜਾਂਦਾ। ਕਹਿਣ ਦਾ ਮਤਲਬ ਆਪਾਂ ਸੋਚ ਕੇ ਆਉਂਦੇ ਹਾਂ ਵੀ ਸਾਨੂੰ ਇਹ ਕੁਝ ਮਿਲੇਗਾ, ਪਰ ਉਹ ਕੁਝ ਦਿੰਦਾ ਜੋ ਨਹੀਂ ਵੀ ਸੋਚਿਆ ਹੁੰਦਾ।
ਤਾਂ ਹੁਣ ਸੰਗਤ ਨਾਲ ਗੱਲਬਾਤ ਕਰਦੇ ਆ, ਪੁੱਛ ਲੈਂਦੇ ਆ ਸੰਗਤ ਤੋਂ। ਮਾਤਾ ਜੀ, ਤੁਸੀਂ ਹਰ ਹਫ਼ਤੇ ਆਉਂਦੇ ਹੋ ਇੱਥੇ?
ਹਾਂਜੀ।
ਹਰ ਹਫ਼ਤੇ ਆਉਂਦੇ ਹੋ ਜੀ ਚੌਪਹਿਰਾ ਸਾਹਿਬ?
ਹਾਂਜੀ, ਚੁਪਹਿਰਾ ਸਾਹਿਬ ਹਰ ਹਫ਼ਤੇ ਆਉਂਦੇ।
ਤੇ ਇਸ ਤੋਂ ਪਹਿਲਾਂ ਕਦੇ ਜਿਵੇਂ ਇੱਥੇ ਕਹਿੰਦੇ ਆ ਮਨ ਦੀ ਸ਼ਾਂਤੀ ਮਿਲਦੀ ਹੈ, ਲੋਕਾਂ ਦੇ ਮਨੋਭਾਵ।
ਹਾਂਜੀ, ਸੰਡੇ ਦੇ ਸੰਡੇ ਆਉਂਦੇ ਸੀ, ਸੰਡੇ ਦੇ ਸੰਡੇ ਆਉਂਦੇ ਸੀ।
ਅੱਛਾ,
ਹਾਂਜੀ, ਬਹੁਤ ਮਨ ਨੂੰ ਸ਼ਾਂਤੀ ਮਿਲਦੀ ਆ, ਹਰ ਇੱਕ ਦੁੱਖ ਦੂਰ ਹੁੰਦੇ ਆ, ਮਨ ਦੀ ਸ਼ਾਂਤੀ ਬਹੁਤ।
ਇਹ ਗੱਲ ਸੱਚੀ ਆ ਵੀ ਇੱਥੇ ਦੁੱਖ ਕਸ਼ਟ ਜਿਹੜੇ?
ਬਿਲਕੁਲ ਸੱਚੀ ਗੱਲ ਹੈ, ਸੱਚੇ ਮਨ ਨਾਲ ਕਰੋ, waheguru ਸਭ ਕੁਛ ਮਿਲਦਾ। ਸਭ
ਮਾਤਾ ਜੀ, ਗੱਲ ਇਹ ਵੀ ਆ ਵੀ ਕਈ ਕਹਿੰਦੇ ਵੀ ਇਹਨਾਂ ਨੂੰ ਇੱਥੇ ਜਪਜੀ ਸਾਹਿਬ ਦਾ ਪਾਠ ਵੀ ਨਹੀਂ ਕਰਨਾ ਆਉਂਦਾ ਸੀ, ਜਿਹੜੇ ਇੱਥੇ ਆਏ ਹੁਣ ਜਪਜੀ ਸਾਹਿਬ ਦਾ ਪਾਠ ਹੋ ਗਿਆ।
ਬਹੁਤ ਟਾਈਮ ਤੋਂ ਆਉਂਦੇ ਹਾਂ ਅਸੀਂ ਤਾਂ, ਸਾਨੂੰ ਕਾਫੀ ਟਾਈਮ ਹੋ ਗਿਆ।
ਨਹੀਂ, ਵੈਸੇ ਕਈਆਂ ਨੂੰ ਨਹੀਂ ਆਉਂਦਾ ਸੀ ਤੇ ਉਹਨਾਂ ਨੂੰ ਵੀ ਜਪਜੀ ਸਾਹਿਬ ਦਾ, ਸੁਖਮਨੀ ਦਾ ਸਾਹਿਬ ਦਾ ਪਾਠ ਉਹਨਾਂ ਨੂੰ।
ਪਾਠ ਕਰਨਾ ਆ ਗਿਆ, ਆ ਗਿਆ। ਹਾਂਜੀ, ਮਹਾਰਾਜ ਦੀ ਬਾਣੀ ਹੈ, ਮਹਾਰਾਜ ਦੀ ਬਾਣੀ ਪੜਾਂਗੇ ਤੋਂ।
ਇਸ ਤੋਂ ਚੌਪਹਿਰਾ ਸਾਹਿਬ ਤੋਂ ਆਉਣ ਤੋਂ ਪਹਿਲਾਂ ਗੁਰੂ ਨਾਲ ਜੁੜੇ ਹੋਏ ਸੀ ਪਹਿਲਾਂ?
ਹਾਂਜੀ ਹਾਂਜੀ, ਘਰੇ ਕਰੀਦਾ ਸੀਗਾ।
ਅੱਛਾ,
ਹਾਂਜੀ, ਘਰ ਕਰਦੇ ਸੀਗੇ ਹਮੇਸ਼ਾ।
ਐਕਸਪੀਰੀਅੰਸ ਇੱਥੇ ਆਉਣ ਤੋਂ ਪਹਿਲਾਂ ਤੇ ਇੱਥੇ ਆਉਣ ਤੋਂ ਬਾਅਦ, ਜਿਵੇਂ ਕਹਿੰਦੇ ਆ ਇੱਥੇ ਮਨ ਦੀ ਸ਼ਾਂਤੀ ਮਿਲਦੀ ਹੈ, ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ।
ਹਾਂਜੀ,
ਇੱਥੇ ਆਉਣ ਤੋਂ ਪਹਿਲਾਂ ਕਿੱਦਾਂ ਦੀ ਜ਼ਿੰਦਗੀ ਚੱਲ ਰਹੀ ਸੀ ਤੇ ਇੱਥੇ ਆਉਣ ਤੋਂ ਬਾਅਦ ਕਿੱਦਾਂ ਦੀ ਜ਼ਿੰਦਗੀ ਆ?
ਪਹਿਲਾਂ ਵੀ ਸੀਗਾ, ਪਰ ਲੇਕਿਨ ਉਸ ਤੋਂ ਬਾਅਦ ਕੁਝ ਜ਼ਿਆਦਾ, ਉਸ ਤੋਂ ਬਾਅਦ ਜ਼ਿਆਦਾ।
ਉਸ ਤੋਂ ਬਾਅਦ ਜ਼ਿਆਦਾ।
ਹਾਂਜੀ।
ਤੇ ਹੁਣ
ਸਤਿਨਾਮ ਸ੍ਰੀ waheguru.
ਤੇ ਆਹ ਸਭ ਤੋਂ ਵਧੀਆ ਗੱਲ ਆ ਵੀ ਕਿਸ ਹਿਸਾਬ ਨਾਲ ਵੀ ਇੱਥੇ ਸੁਖਮਨੀ ਸਾਹਿਬ ਦਾ ਹੁਣ ਪਾਠ ਜਿਹੜਾ ਹੈ ਉਹ ਹੋਣ ਜਾ ਰਿਹਾ। ਸੰਗਤ ਕਿਸ ਤਰੀਕੇ ਨਾਲ ਮਨ ਦੇ ਵਿੱਚ ਜ਼ਰੂਰ ਅਸੀਂ ਕਹਿੰਦੇ ਆ ਵੀ ਅਸੀਂ ਗੁਰੂ ਤੋਂ ਦੂਰ ਹੁੰਦੇ ਜਾ ਰਹੇ ਹਾਂ, ਅਸੀਂ ਆਪਣੀ ਗੁਰਬਾਣੀ ਤੋਂ ਦੂਰ ਹੁੰਦੇ ਜਾ ਰਹੇ ਹਾਂ, ਪਰ ਇੱਕ ਗੱਲ ਮੈਂ ਉਹ ਜ਼ਰੂਰ ਕਵਾਂਗਾ ਵੀ ਜਿਹੜੇ ਇਸ ਦੀ ਖਿਲਾਫਤ ਕਰਦੇ ਨੇ ਉਹ ਇੱਕ ਵਾਰੀ ਤਸਵੀਰ ਜ਼ਰੂਰ ਦੇਖ ਲੈਣ ਵੀ ਕਿੰਨੀ ਸੰਗਤ ਇੱਕੋ ਵਾਰੀ ਆ ਕੇ ਪਹਿਲਾਂ ਜਪਜੀ ਸਾਹਿਬ ਦਾ ਪਾਠ ਕਰਦੀ ਹੈ, ਫਿਰ ਉਸ ਤੋਂ ਬਾਅਦ ਸੁਖਮਨੀ ਸਾਹਿਬ ਦਾ ਪਾਠ ਕਰਦੀ ਹੈ। ਕਿਸ ਹਿਸਾਬ ਨਾਲ ਲੋਕੀ ਗੁਰਬਾਣੀ ਨਾਲ ਜਿਹੜੀ ਆ ਸੰਗਤ ਉਹ ਜੁੜਦੀ ਹੈ। ਤਾਂ ਮੈਂ ਇਹ ਗੱਲ ਕਵਾਂਗਾ ਵੀ ਜ਼ਰੂਰ ਲੋਕਾਂ ਦੀਆਂ ਕਈਆਂ ਦੀ ਮਨੋਕਾਮਨਾਵਾਂ ਵੀ ਜਿਹੜੀਆਂ ਇੱਥੇ ਪੂਰੀਆਂ ਹੋਈਆਂ, ਉਸ ਦੇ ਪਿੱਛੇ ਕਾਰਨ ਵੀ ਇਹੀ ਹੈ, ਕਿਉਂਕਿ ਜਦੋਂ ਅਸੀਂ ਸੱਚੇ ਮਨ ਨਾਲ ਗੁਰੂ ਦੇ ਲੜ ਲੱਗ ਜਾਂਦੇ ਹਾਂ, ਜਦੋਂ ਆਪਣਾ ਸਭ ਕੁਝ ਉਹਨੂੰ ਦੇ ਦਿੰਦੇ ਹਾਂ, ਤੇ ਫਿਰ ਉਹ ਆਪ ਹੀ ਆਪ ਮੁਰੇ ਹੋ ਕੇ ਸਾਡੀਆਂ ਸਾਰੀਆਂ ਚੀਜ਼ਾਂ, ਸਾਰੀ ਸਾਰੀ ਕਠਿਨਾਈਆਂ ਨੂੰ ਉਹ ਖਤਮ ਕਰ ਦਿੰਦਾ। ਸੋ ਇਸੇ ਤਰੀਕੇ ਨਾਲ ਸੋ ਜਿਵੇਂ ਕਿ ਗੱਲਬਾਤ ਕਰਕੇ ਹਟੇ ਆ, ਤਾਂ ਸਾਰਿਆਂ ਨੇ ਦੱਸਿਆ ਵੀ ਇਸ ਅਸਥਾਨ ਤੇ ਕਿੰਨੇ ਕੁ ਵਧੀਆ ਜਿਹੜੀਆਂ ਨੇ ਉਹ ਵਾਈਬ੍ਰੇਸ਼ਨਸ ਨੇ। ਜਿਹੜਾ ਇੱਥੇ ਆਂਦਾ ਉਸ ਦੀ ਅਵਸਥਾ ਕਿੱਥੇ ਪਹੁੰਚ ਜਾਂਦੀ ਹੈ, ਇਹ ਆਪ ਸਭ ਨੂੰ ਜ਼ਰੂਰ ਪਤਾ ਲੱਗ ਗਿਆ ਹੈਗਾ। ਇਮੋਸ਼ਨਸ ਜਿਹੜੇ ਨੇ, ਜਿਹੜੇ ਅੱਖਾਂ ਦੇ ਵਿੱਚੋਂ ਅਥਰੂ ਬਣ ਕੇ ਨਿਕਲੇ, ਤੇ ਕਿਸ ਹਿਸਾਬ ਨਾਲ ਇੱਥੇ ਜਿਹੜੇ ਬਿਮਾਰ ਲੋਕ ਵੀ ਸਨ ਉਹ ਵੀ ਕਿਸ ਹਿਸਾਬ ਨਾਲ ਸੇਵਾ ਕਰ ਰਹੇ ਆ। ਤਾਂ ਮੈਂ ਕਹਾਂਗਾ ਅਰਦਾਸ ਦੇ ਵਿੱਚ ਕਿੰਨੀ ਕੁ ਸ਼ਕਤੀ ਹੈ, ਇਹ ਅੱਜ ਤੁਹਾਨੂੰ ਪਤਾ ਲੱਗ ਗਈ ਹੋਏਗੀ। ਸੇਵਾ ਦੇ ਵਿੱਚ ਕਿੰਨੀ ਕੁ ਸ਼ਕਤੀ ਆ ਅਤੇ ਬਾਬਾ ਦੀਪ ਸਿੰਘ ਜੀ ਦੇ ਇਹ ਦਰ 'ਚ ਕਿੰਨੀ ਕੁ ਸ਼ਕਤੀ ਹੈ, ਇਹ ਅੱਜ ਤੁਹਾਨੂੰ ਪਤਾ ਲੱਗ ਗਈ ਹੋਵੇਗੀ। ਸੋ ਇਸੇ ਤਰੀਕੇ ਨਾਲ ਹੋਰ ਵੀ ਖਬਰਾਂ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਗੁਰਜੋਤ ਸਿੰਘ ਦੀ ਰਿਪੋਰਟ।